ਮਿੱਤਰਤਾ ਦਾ ਗੂੜਾ ਰਿਸ਼ਤਾ ਹੋਇਆ ਦਾਗਦਾਰ, ਇੱਕ ਮਿੱਤਰ ਨੇ ਹੀ ਦੂਸਰੇ ਮਿੱਤਰ ਦਾ ਕਰ ਦਿੱਤਾ ਹੈ ਖੌਫਨਾਕ ਢੰਗ ਦੇ ਨਾਲ ਕਤਲ, ਸਿਰ ਕਰ ਦਿੱਤਾ ਹੈ ਧੜ ਦੇ ਨਾਲੋਂ ਅਲੱਗ। ਜੀ ਹਾਂ, ਇਹ ਸਨਸਨੀਖੇਜ਼ ਖਬਰ ਜ਼ਿਲ੍ਹਾ ਸੰਗਰੂਰ ਦੇ ਪ੍ਰਤਾਪ ਨਗਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਦੋਸਤੀ ਦਾ ਪਵਿੱਤਰ ਤੇ ਗੂੜਾ ਰਿਸ਼ਤਾ ਦਾਗਦਾਰ ਹੁੰਦਾ ਹੋਇਆ ਨਜ਼ਰ ਆਇਆ। ਇੱਕ ਦੋਸਤ ਨੇ ਦੂਸਰੇ ਦੋਸਤ ਦਾ ਕਤਲ ਕਰ ਦਿੱਤਾ ਹੈ, ਉਹ ਵੀ ਬਹੁਤ ਹੀ ਖੌਫਨਾਕ ਤੇ ਦਰਦਨਾਕ ਢੰਗ ਦੇ ਨਾਲ। ਇਸ ਦੋਸਤ ਦੇ ਵੱਲੋਂ ਦੂਸਰੇ ਦੋਸਤ ਦੀ ਲਾਸ਼ ਦੇ ਛੋਟੇ-ਛੋਟੇ ਟੁਕੜੇ ਕਰ ਦਿੱਤੇ ਨੇ, ਇੱਥੋਂ ਤੱਕ ਕਿ ਉਸ ਦਾ ਸਿਰ ਧੜ ਦੇ ਨਾਲੋਂ ਅਲੱਗ ਕਰ ਦਿੱਤਾ ਹੈ। ਦੱਸ ਦਈਏ ਕਿ ਇਸ ਮ੍ਰਿਤਕ ਦੀ ਪਛਾਣ ਰਾਜੇਸ਼ ਕੁਮਾਰ ਦੇ ਵਜੋਂ ਹੋਈ ਹੈ, ਜਿਹੜਾ ਕਿ ਜ਼ਿਲ੍ਹਾ ਸੰਗਰੂਰ ਦੇ ਪ੍ਰਤਾਪ ਨਗਰ ਦਾ ਹੀ ਨਿਵਾਸੀ ਸੀ ਤੇ ਇੱਕ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ। ਜਦੋਂ ਰਾਜੇਸ਼ ਕੁਮਾਰ ਕਈ ਦਿਨਾਂ ਤੱਕ ਘਰ ਨਾ ਆਇਆ ਤਾਂ ਉਸ ਦੇ ਭਰਾਵਾਂ ਦੇ ਵੱਲੋਂ ਇਸ ਸੰਬੰਧੀ ਥਾਣੇ ਦੇ ਵਿੱਚ ਸੂਚਨਾ ਦਿੱਤੀ ਗਈ, ਰਿਪੋਰਟ ਦਰਜ ਕਰਵਾਈ ਗਈ ਤੇ ਨਾਲ ਹੀ ਇਸ਼ਤਿਹਾਰ ਛਪਵਾ ਕੇ, ਜਿਸ ਦੇ ਵਿੱਚ ਇਹ ਲਿਖਿਆ ਸੀ ਕਿ ਉਹਨਾਂ ਦਾ ਭਰਾ ਜਿਹੜਾ ਜਿਸ ਦਾ ਨਾਮ ਰਾਜੇਸ਼ ਕੁਮਾਰ ਹੈ ਉਹ ਗੁੰਮ ਹੋ ਗਿਆ ਹੈ। ਉਸ ਦੀ ਗੁੰਮਸ਼ੁਦਗੀ ਦੇ ਇਸ਼ਤਿਹਾਰ ਛਪਵਾਏ ਗਏ ਤੇ ਕੰਧਾਂ ਤੇ ਚਿਪਕਾ ਦਿੱਤੇ ਗਏ ਤਾਂ ਕਿ ਇਲਾਕੇ ਦੇ ਲੋਕਾਂ ਨੂੰ ਇਸ ਸੰਬੰਧੀ ਸੂਚਨਾ ਮਿਲ ਸਕੇ ਕਿ ਰਾਜੇਸ਼ ਕੁਮਾਰ ਗੁੰਮ ਹੋ ਗਿਆ ਹੈ। ਨਾਲ ਹੀ ਰਾਜੇਸ਼ ਕੁਮਾਰ ਦੇ ਭਰਾ ਚਾਹੁੰਦੇ ਸਨ ਕਿ ਕੋਈ ਉਹਨਾਂ ਦੇ ਭਰਾ ਦੀ ਉਹਨਾਂ ਨੂੰ ਸੂਹ ਦੇਵੇ ਤਾਂ ਕਿ ਉਹਨਾਂ ਦਾ ਭਰਾ ਘਰ ਆ ਸਕੇ। ਇਸ ਦੌਰਾਨ ਹੀ ਰਾਜੇਸ਼ ਕੁਮਾਰ ਦੇ ਭਰਾਵਾਂ ਨੂੰ, ਜਿਹੜੇ ਕਿ ਰਾਜੇਸ਼ ਕੁਮਾਰ ਦੇ ਕੁਝ ਦੋਸਤ ਸਨ, ਉਹਨਾਂ ਤੇ ਸ਼ੱਕ ਹੋਇਆ ਤੇ ਜ਼ਿਆਦਾ ਸ਼ੱਕ ਇੱਕ ਰਾਮ ਨਾਮ ਦੇ ਦੋਸਤ ਤੇ ਹੋਇਆ, ਜਿਹੜਾ ਕਿ ਉਹਨਾਂ ਦੇ ਘਰ ਵੀ ਕਾਫੀ ਆਉਂਦਾ ਜਾਂਦਾ ਰਹਿੰਦਾ ਸੀ। ਪੁਲਿਸ ਦੇ ਨਾਲ ਇਹ ਗੱਲ ਸਾਂਝੀ ਕੀਤੀ ਗਈ ਤਾਂ ਪੁਲਿਸ ਨੇ ਰਾਮ ਨੂੰ ਥਾਣੇ ਦੇ ਵਿੱਚ ਬੁਲਾਇਆ, ਜਿੱਥੇ ਉਸ ਦੇ ਕੋਲੋਂ ਪੁੱਛਗਿੱਛ ਕੀਤੀ ਗਈ। ਪਹਿਲਾਂ ਤਾਂ ਉਸਨੇ ਇਹ ਗੱਲ ਕਬੂਲੀ ਨਹੀਂ, ਬਾਅਦ ਦੇ ਵਿੱਚ ਜਦੋਂ ਉਸ ਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਇਹ ਗੁਨਾਹ ਕਬੂਲ ਲਿਆ ਕਿ ਉਸਨੇ ਹੀ ਰਾਜੇਸ਼ ਕੁਮਾਰ ਦਾ ਕਤਲ ਕੀਤਾ ਹੈ। ਨਾਲ ਹੀ ਕਤਲ ਕਰਨ ਤੋਂ ਮਗਰੋਂ ਉਸ ਦੀ ਲਾਸ਼ ਦੇ ਛੋਟੇ-ਛੋਟੇ ਟੁਕੜੇ ਕਰ ਦਿੱਤੇ ਨੇ, ਇੱਥੋਂ ਤੱਕ ਕਿ ਉਸ ਦਾ ਸਿਰ ਧੜ ਦੇ ਨਾਲੋਂ ਅਲੱਗ ਕਰ ਦਿੱਤਾ ਹੈ ਔਰ ਨਾਲ ਹੀ ਜਿਹੜਾ ਉਸ ਦਾ ਸਿਰ ਹੈ ਉਹ ਗੰਦੇ ਨਾਲੇ ਦੇ ਵਿੱਚ ਵੀ ਸੁੱਟ ਦਿੱਤਾ ਹੈ। ਪੁਲਿਸ ਨੇ ਰਾਮ ਦੀ ਕੀਤੀ ਹੋਈ ਨਿਸ਼ਾਨਦੇਹੀ ਤੇ ਜਾ ਕੇ ਚੈਕਿੰਗ ਕੀਤੀ ਤਾਂ ਵਾਕਿਆ ਹੀ ਉਸ ਦਾ ਜਿਹੜਾ ਸਿਰ ਸੀ ਉਸ ਗੰਦੇ ਨਾਲੇ ਦੇ ਵਿੱਚੋਂ ਹੀ ਮਿਲਿਆ ਹੈ। ਇਹ ਗੰਦਾ ਨਾਲਾ ਸੋਹੀਆਂ ਸੁਨਾਮ ਦੇ ਆਸ-ਪਾਸ ਇੱਕ ਨਾਲਾ ਪੈਂਦਾ, ਉੱਥੇ ਮਿਲਿਆ। ਪੁਲਿਸ ਨੇ ਇਹ ਜਿਹੜਾ ਸਿਰ ਹੈ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਨਾਲ ਹੀ ਜੋ ਵੀ ਉਸ ਦੀ ਹੋਰ ਲਾਸ਼ ਦੇ ਟੁਕੜੇ ਮਿਲੇ ਨੇ ਉਸ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ। ਔਰ ਨਾਲ ਹੀ ਜਿਹੜਾ ਰਾਮ ਨਾਮ ਦਾ ਇਹ ਵਿਅਕਤੀ ਹੈ ਉਸ ਦੇ ਪਿਤਾ ਦਾ ਨਾਮ ਕਿਰਤੀ ਰਾਮ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਮੂਲ ਰੂਪ ਦੇ ਵਿੱਚ ਬਿਹਾਰ ਦਾ ਰਹਿਣ ਵਾਲਾ ਹੈ ਤੇ ਹੁਣ ਅ, ਆਬਾਦ ਪ੍ਰਤਾਪ ਨਗਰ ਦੇ ਵਿੱਚ ਰਹਿੰਦਾ ਹੈ। ਪੁਲਿਸ ਨੇ ਇਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ, ਇਸ ਤੇ ਮਾਮਲਾ ਵੀ ਦਰਜ ਕਰ ਦਿੱਤਾ ਹੈ ਔਰ ਨਾਲ ਹੀ ਪੁਲਿਸ ਇਸ ਮਾਮਲੇ ਦੀ ਹੁਣ ਅਗਲੇਰੀ ਕਾਰਵਾਈ ਵੀ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਨੂੰ ਕੜੀ ਤੋਂ ਕੜੀ ਸਜ਼ਾ ਮਿਲੇਗੀ ਤੇ ਬਾਕੀ ਵੀ ਇਸ ਦੇ ਕੋਲੇ ਪੁੱਛਿਆ ਜਾ ਰਿਹਾ ਹੈ ਕਿ ਇਸ ਨੇ ਰਾਜੇਸ਼ ਕੁਮਾਰ ਦੀ ਜਿਹੜੀ ਮ੍ਰਿਤਕ ਦੇਹ ਹੈ, ਉਸ ਦੇ ਹੋਰ ਟੁਕੜੇ ਕਿੱਥੇ ਸੁੱਟੇ ਨੇ। ਇਸ ਦੇ ਕੋਲੋਂ ਇਸ ਸੰਬੰਧੀ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਪੁਲਿਸ ਇਸ ਮਾਮਲੇ ਦੇ ਵਿੱਚ ਅਗਲੇਰੀ ਕਾਰਵਾਈ ਕਰ ਰਹੀ ਹੈ।